ਜਿਹੜੀਆਂ ਤੁਸੀਂ ਗੱਲਾਂ ਕਰਦੇ ਹੋ, ਸਾਡਾ ਮੁੱਖ ਮੰਤਰੀ ਗਲ ਤੋਂ ਉੱਪਰ ਬੋਲਦਾ, ਢਿੱਡੋਂ ਨਹੀਂ। ਇੱਥੇ ਉਹਦੇ ਵੀ ਸਾਡੇ ਵਾਲਾ ਦੁੱਖੜਾ ਹੈ। ਇਸ ਕਰਕੇ ਤੁਸੀਂ ਕਿਤੇ ਭੁੱਲ ਨਾ ਜਾਇਓ, ਅਸੀਂ ਤੁਹਾਨੂੰ ਕਾਲਾ ਝੰਡਾ ਗਿਫਟ ਵੀ ਦੇਣਾ ਤੇ ਮੰਗ ਪੱਤਰ ਜੋ ਮੈਂ ਬੋਲ ਰਿਹਾ ਤੁਹਾਡੀ ਕੀਤੇ ਹੋਏ ਮੰਗ ਪੱਤਰ ਵੀ ਦੇਣਾ ਤੁਹਾਨੂੰ। ਕਾਲਾ ਝੰਡਾ ਇਸ ਕਰਕੇ ਕਿ ਸਵਾ ਕੁ ਸਾਲ ਰਹਿ ਗਿਆ ਜੀ, ਉਹ ਤੋਂ ਬਾਅਦ ਇਹਨੂੰ ਫੇਰ ਸਾਡੇ ਮੁੱਖ ਮੰਤਰੀ ਨੂੰ ਲੋੜ ਪੈਣੀ ਹੈ। ਇਹਨਾਂ ਨੇ ਵੀ ਸਾਡੇ ਵਾਂਗੂ ਤੱਤੀਆਂ ਸੜਕਾਂ ਤੇ ਹੀ ਆਉਣਾ ਹੈ। ਇਸ ਕਰਕੇ ਭੁੱਲ ਨਾ ਜਾਵੇ, ਕਾਲਾ ਝੰਡਾ ਦਵਾਂਗੇ ਵੀ ਇਹ ਲਾ ਕੇ ਰੱਖ, ਭੁੱਲ ਨਾ ਜਾਏ।
ਪਰ ਲੱਗਦਾ ਕਿ ਕਾਲੇ ਝੰਡੇ ਲਾ ਕੇ ਜਾਂ ਕਾਲੇ ਝੰਡੇ ਦੇ ਕੇ ਇਨਸਾਫ ਮਿਲ ਜਾਏਗਾ, ਕਿਉਂਕਿ ਹੁਣ ਤੱਕ ਦੀਆਂ ਜਥੇਬੰਦੀਆਂ ਨੇ ਅਜਿਹਾ ਕੁਝ ਕੀਤਾ ਹੈ।
ਇਸ ਕਰਕੇ ਮੁੱਖ ਮੰਤਰੀ ਸਾਹਿਬ, ਸਾਨੂੰ ਸੁਖਬੀਰ ਬਾਦਲ ਵੀ ਕਹਿੰਦਾ ਹੁੰਦਾ ਸੀ ਮੁੱਠੀ ਭਰ ਲੋਕ ਨੇ, ਮੁੱਠੀ ਭਰਾਂ ਨੇ ਔਨ ਰੋਡ ਲਿਆ ਤੇ ਨਾ ਸੜਕ ਤੇ ਫਿਰਦੇ ਨੇ। ਸਾਨੂੰ ਫਿਰ ਕੈਪਟਨ ਅਮਰਿੰਦਰ ਨੇ ਵੀ ਕਿਹਾ ਗੁਪਤ ਤੌਰ ਤੇ ਸੁਖਬੀਰ ਉਹਨਾਂ ਨਾਲ ਦੋਸਤੀ ਪਾ ਕੇ ਵੀ ਥੋੜੇ ਲੋਕ ਨੇ ਜਿਹੜੇ ਪੰਜਾਬ ਦੇ ਹਾਲਾਤ ਨਹੀਂ ਠੀਕ ਰਹਿਣ ਦਿੰਦੇ, ਔਨ ਰੋਡ ਫਿਰਦੇ ਨੇ। ਇਸ ਕਰਕੇ ਮੁੱਖ ਮੰਤਰੀ ਸਾਹਿਬ, ਜਿਹੜਾ ਵੀ ਸਿੱਖ ਕੌਮ ਨਾਲ, ਸਿੱਖ ਧਰਮ ਨਾਲ ਧਰੋਹ ਕਮਾਊਗਾ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਨਾਲ ਕੀਤੀ ਜ਼ਬਾਨ ਤੋਂ ਭੱਜੂਗਾ, ਉਹਦਾ ਹਸਰ ਇਹਨਾਂ ਦੋ ਦਾ ਮੈਂ ਨਾਂ ਲਿਆ। ਇਹ ਕਿਰਪਾ ਕਰਕੇ ਪੜ੍ਹ ਲਿਓ ਇਤਿਹਾਸ, ਤੁਹਾਨੂੰ ਆਪਣੇ ਆਪ ਪਤਾ ਲੱਗ ਜੂ। ਤੁਸੀਂ ਕਦੇ ਕਿਸਾਨਾਂ ਨੂੰ ਕਹਿੰਦੇ ਜਾਅਲੀ ਕਿਸਾਨ ਨੇ। ਜਦੋਂ ਰਾਜ ਭਾਗ ਤੇ ਵੱਡੇ ਲੋਕਾਂ ਨਾਲ ਦੋਸਤੀਆਂ ਪੈ ਜਾਣ, ਫਿਰ ਹੇਠਲੀਆਂ ਕੀੜੀਆਂ ਹੀ ਲੱਗਦੀਆਂ ਹੁੰਦੀਆਂ ਨੇ। ਮੈਂ ਕਹਿੰਦਾ ਮੁੱਖ ਮੰਤਰੀ ਸਾਹਿਬ ਕਿਰਪਾ ਕਰੋ, ਦਿਨ ਯਾਦ ਕਰੋ ਜਿਹੜੇ ਦਿਨਾਂ 'ਚ ਤੁਸੀਂ ਲੰਘੇ ਹੋ, ਇਹ ਦਿਨ ਦੁਬਾਰਾ ਆ ਜਾਂਦੇ ਹੁੰਦੇ ਨੇ। ਆ ਰਾਜ ਭਾਗ ਆ ਵੀ ਜਾਂਦੇ ਨੇ, ਚੱਲੇ ਵੀ ਜਾਂਦੇ ਹੁੰਦੇ ਨੇ, ਪਰ ਜ਼ਮੀਨ ਤੇ ਰਹੋ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੰਵਰ ਸਿੰਘ ਬੇਦੀ। ਦੇਸ਼ ਭਰ ਦੇ ਵਿੱਚ ਆਜ਼ਾਦੀ ਦਾ ਦਿਹਾੜਾ ਧੂਮ-ਧਾਮ ਦੇ ਨਾਲ ਮਨਾਇਆ ਜਾਂਦਾ ਹੈ, ਪਰੰਤੂ ਇਸੇ ਦਿਨ ਸਰਕਾਰਾਂ ਤੱਕ ਆਵਾਜ਼ ਪਹੁੰਚਾਉਣ ਲਈ ਵੱਖੋ-ਵੱਖ ਢੰਗ ਤਰੀਕੇ ਅਪਣਾਏ ਜਾਂਦੇ ਆ। ਇਸੇ ਦਿਨ ਰੋਸ ਪ੍ਰਦਰਸ਼ਨ ਵੀ ਹੁੰਦੇ ਆ, ਇਸੇ ਦਿਨ ਕਾਲੇ ਝੰਡੇ ਲਹਿਰਾ ਕੇ ਸਰਕਾਰ ਦੇ ਪ੍ਰਤੀ ਇੱਕ ਵੱਡਾ ਰੋਸ ਵੀ ਜ਼ਾਹਰ ਕੀਤਾ ਜਾਂਦਾ ਹੈ। ਮੌਜੂਦਾ ਸਮੇਂ ਵਿੱਚ ਬੰਦੀ ਸਿੰਘਾਂ ਦੀ ਰਿਹਾਈ ਦਾ ਮਸਲਾ ਪੰਥਕ ਸਫਾਂ ਦੇ ਵਿੱਚ ਕਾਫੀ ਉਭਾਰ ਬਣ ਕੇ ਉੱਭਰ ਰਿਹਾ ਤੇ ਇਸੇ ਤਰ੍ਹਾਂ ਲੈਂਡ ਪੂਲਿੰਗ ਦਾ ਮਸਲਾ ਵੀ ਆ। ਤੇ ਹੁਣ ਫਰੀਦਕੋਟ ਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਜਦੋਂ ਝੰਡਾ ਲਹਿਰਾਉਣ ਜਾ ਰਹੇ ਆ, ਤਾਂ ਆਖਰ ਕਿਹੜੀਆਂ ਜਥੇਬੰਦੀਆਂ ਨੇ ਜਿਹੜੀਆਂ ਪੰਜਾਬ ਦੇ ਮੁੱਖ ਮੰਤਰੀ ਦਾ ਘਿਰਾਓ ਕਰਨ ਤੁਰਨ ਲੱਗੀਆਂ ਨੇ? ਤਾਂ ਸਾਡੇ ਨਾਲ ਪਰਮਜੀਤ ਸਿੰਘ ਸੌਲੀ ਨੇ, ਉਹਨਾਂ ਨਾਲ ਗੱਲਬਾਤ ਕਰਕੇ ਜਾਣਦੇ ਹਾਂ ਕਿ ਆਖਰ ਕਿਸ ਤਰ੍ਹਾਂ ਦਾ ਮੰਗ ਪੱਤਰ ਦੇਣ ਲਈ ਉਹ ਫਰੀਦਕੋਟ ਜਾ ਰਹੇ ਆ ਤੇ ਆਖਰ ਉਹਨਾਂ ਨੇ ਕਾਲੇ ਝੰਡੇ ਹੀ ਕਿਉਂ ਲਹਿਰਾਉਣੇ ਆ। ਅਕਸਰ ਅਜਿਹੇ ਪੰਦਰਾਂ ਅਗਸਤ ਦੇ ਦਿਹਾੜੇ ਦੇ ਉੱਤੇ ਐਲਾਨ ਕੀਤੇ ਜਾਂਦੇ ਆ। ਪਰਮਜੀਤ ਸਿੰਘ ਸੋਲੀ ਜੀ, ਤੁਹਾਡਾ ਸਵਾਗਤ ਹੈ। ਫਰੀਦਕੋਟ ਕਿਉਂ ਜਾਣਾ ਹੈ? ਪੰਜਾਬ ਦੇ ਮੁੱਖ ਮੰਤਰੀ ਨੇ ਜੇ ਝੰਡਾ ਲਹਿਰਾਉਣਾ ਤਾਂ ਉਹਨਾਂ ਦਾ ਪਿੱਛਾ ਕਿਉਂ ਕੀਤਾ ਜਾ ਰਿਹਾ ਹੈ? ਆਖਰ ਕਾਲੇ ਝੰਡੇ ਕਿਉਂ ਲਹਿਰਾਉਣੇ ਆ? ਪੰਦਰਾਂ ਅਗਸਤ ਦੇ ਇਸ ਦਿਹਾੜੇ ਦੇ ਉੱਤੇ ਜਦੋਂ ਖੁਸ਼ੀ ਦਾ ਮੌਕਾ ਹੁੰਦਾ ਹੈ, ਆਜ਼ਾਦੀ ਦਾ ਅਹਿਸਾਸ ਕਰਨ ਲਈ ਇਹ ਦਿਹਾੜੇ ਮਨਾਏ ਜਾਂਦੇ ਆ, ਤਾਂ ਤੁਸੀਂ ਕਾਲੇ ਝੰਡੇ ਚੁੱਕ ਲੈਂਦੇ ਹੋ, ਇਹ ਕਿਉਂ ਰੁਝਾਨ ਚੱਲਿਆ ਹੋਇਆ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਦਰਾਂ ਅਗਸਤ ਹੋਵੇ, ਛੱਬੀ ਜਨਵਰੀ ਹੋਵੇ, ਦੀਵਾਲੀ ਹੋਵੇ, ਅਸੀਂ ਜਿਸ ਸਮੇਂ ਤੋਂ ਲੈ ਕੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਹੋਈਆਂ ਨੇ, ਉਸ ਸਮੇਂ ਤੋਂ ਲੈ ਕੇ ਅਸੀਂ ਕੋਈ ਦਿਹਾੜਾ ਨਹੀਂ ਮਨਾਇਆ। ਸਾਨੂੰ ਸਰਕਾਰਾਂ ਇਨਸਾਫ ਨਹੀਂ ਦਿੰਦੀਆਂ, ਚਾਹੇ ਪਹਿਲੀਆਂ ਰਹੀਆਂ ਚਾਹੇ ਮੌਜੂਦਾ। ਹੁਣ ਜਿਹੜੇ ਕਹਿੰਦੇ ਨੇ ਅਸੀਂ ਆਮ ਆਦਮੀ ਆ, ਸਾਡਾ ਮੁੱਖ ਮੰਤਰੀ ਕਹਿੰਦਾ ਮੈਂ ਤਾਂ ਇੱਕ ਮਾਸਟਰ ਦਾ ਆਮ ਘਰ ਦਾ ਬੇਟਾ ਜ਼ਰੂਰ ਸੀ, ਪਰ ਉਹ ਸਾਢੇ ਕੁ ਤਿੰਨ ਸਾਲ 'ਚ ਇਉਂ ਲੱਗਣ ਲੱਗ ਗਿਆ ਕਿ ਵੀ ਇਹ ਤਾਂ ਖਾਸਾਂ ਦਾ ਵੀ ਖਾਸ ਬਣ ਗਿਆ, ਜਿਹਦੇ ਕਰਕੇ ਅਸੀਂ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੂੰ ਇਹ ਯਾਦ ਕਰਾਉਣਾ ਚਾਹੁੰਦੇ ਹਾਂ ਕਿ ਮੁੱਖ ਮੰਤਰੀ ਸਾਹਿਬ, ਤੁਸੀਂ ਸਾਡੀ ਤਰ੍ਹਾਂ ਧਰਨਿਆਂ ਤੇ ਸੜਕਾਂ ਤੇ ਬਹਿ ਕੇ ਸਾਡੇ ਨਾਲ ਨਾਅਰੇ ਲਾਉਂਦੇ ਰਹੇ ਹੋ ਤੇ ਨਾਲ ਕਹਿੰਦੇ ਰਹੇ ਹੋ ਕਿ ਆਮ ਆਦਮੀ ਦੀ ਸਰਕਾਰ ਲਿਆਓ, ਤੁਹਾਨੂੰ ਕਿਸੇ ਨੂੰ ਧਰਨੇ ਮੁਜ਼ਾਹਰੇ ਨਾ ਧੀਆਂ ਭੈਣਾਂ ਨੂੰ ਆਪਣੇ ਹੱਕਾਂ ਲਈ ਟੈਂਕੀਆਂ ਤੇ ਚੜ੍ਹਨਾ ਪਵੇ, ਨਾ ਕਿਸੇ ਨੂੰ ਕੋਈ ਹੋਰ ਤੱਤੀ ਸੜਕ ਤੇ ਬੈਠਣਾ ਪਵੇ। ਪਰ ਬੜੇ ਦੁੱਖ ਨਾਲ ਕਹਿਣਾ ਪੈਂਦਾ, ਕਿਸਾਨ ਵੀ ਸੜਕ ਤੇ, ਮਜ਼ਦੂਰ ਵੀ ਸੜਕ ਤੇ, ਸਾਡੀਆਂ ਧੀਆਂ ਭੈਣਾਂ ਟੈਂਕੀਆਂ ਤੇ। ਦੂਜੇ ਬੰਨੇ ਜਿਸ ਮੁੱਦੇ ਨੂੰ ਲੈ ਕੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਦੇ ਲਈ ਸਾਡੇ ਵੱਡੇ ਵੱਡੇ ਇਕੱਠਾਂ 'ਚ ਮੁੱਖ ਮੰਤਰੀ ਸਾਹਿਬ ਉਦੋਂ ਮੈਂਬਰ ਪਾਰਲੀਮੈਂਟ ਹੁੰਦੇ ਜ਼ਬਾਨ ਕਰਕੇ ਆਉਂਦੇ ਸੀ, ਉਹ ਸਾਰਾ ਕੁਝ ਅੱਜ ਭੁੱਲ ਚੁੱਕੇ ਨੇ, ਜਿਹਦੇ ਕਰਕੇ ਅਸੀਂ ਇਹ ਪ੍ਰੋਗਰਾਮ ਲਿਖਿਆ।
ਪਰ ਪੰਜਾਬ ਦੇ ਮੁੱਖ ਮੰਤਰੀ ਕਹਿੰਦੇ ਆ ਕਿ ਮੈਂ ਪੰਜਾਬ ਦੀ ਧਰਤੀ ਨੂੰ ਧਰਨਿਆਂ ਤੋਂ ਮੁਕਤ ਕਰ ਦੇਣਾ, ਪਰ ਇਸੇ ਕਰਕੇ ਉਹ ਕਿਸਾਨਾਂ ਨੂੰ ਕਿਸਾਨ ਨਹੀਂ ਸਮਝਦੇ। ਇਸੇ ਕਰਕੇ ਜਿਹੜੇ ਲੋਕ ਅਧਿਆਪਕ ਨੇ ਜਾਂ ਰੋਸ ਪ੍ਰਦਰਸ਼ਨ ਕਰਨ ਵਾਲੀਆਂ ਜਥੇਬੰਦੀਆਂ ਨੇ, ਉਹਨਾਂ ਨੂੰ ਉਹ ਲੋਕ ਨਹੀਂ ਸਮਝਦੇ। ਇਸੇ ਕਰਕੇ ਉਹ ਕਹਿੰਦੇ ਆ ਕਿ ਮੈਂ ਹੁਣ ਪੰਜਾਬ ਦੀ ਧਰਤੀ ਨੂੰ ਧਰਨਿਆਂ ਤੋਂ ਮੁਕਤ ਕਰ ਦੇਣਾ, ਪਰ ਫਿਰ ਤੁਸੀਂ ਫਰੀਦਕੋਟ ਜਾ ਰਹੇ ਹੋ, ਲੱਗਦਾ ਨਹੀਂ ਕਿ ਨਤੀਜਾ ਕੁਝ ਹੋਰ ਹੋ ਸਕਦਾ ਹੈ? ਕਿਉਂਕਿ ਹੁਣ ਤੱਕ ਦੀਆਂ ਸਰਕਾਰਾਂ ਦੇ ਵਿੱਚ ਜਦੋਂ ਅਜਿਹੇ ਦਿਹਾੜੇ ਆਉਂਦੇ ਆ ਤਾਂ ਉਸ ਸਮੇਂ ਡਾਂਗ ਚੱਲਦੀ ਵਿਖਾਈ ਦਿੰਦੀ ਹੈ, ਲੱਗਦਾ ਨਹੀਂ ਕਿ ਡਾਂਗ ਤੋਂ ਬਾਅਦ ਜੇਲ੍ਹ ਦਾ ਸਫ਼ਰ ਵੀ ਕਰਨਾ ਪੈ ਸਕਦਾ?
ਜਿਹੜੀਆਂ ਤੁਸੀਂ ਗੱਲਾਂ ਕਰਦੇ ਹੋ, ਸਾਡਾ ਮੁੱਖ ਮੰਤਰੀ ਗਲ ਤੋਂ ਉੱਪਰ ਬੋਲਦਾ, ਢਿੱਡੋਂ ਨਹੀਂ। ਇੱਥੇ ਉਹਦੇ ਵੀ ਸਾਡੇ ਵਾਲਾ ਦੁੱਖੜਾ ਹੈ, ਪਰ ਜਿਸ ਸਮੇਂ ਤੋਂ ਕੇਜਰੀਵਾਲ ਦਿੱਲੀ ਦੇ ਹਾਰੇ ਹੋਏ ਉੱਥੋਂ ਗੋਲ ਬਿਸਤਰਾ ਕੱਢ ਕੇ ਕੱਢੇ ਹੋਏ ਸਿਸੋਦੀਏ ਹੋਣੀ ਇਹਦੇ ਆਲੇ ਦੁਆਲੇ ਬਹਿ ਗਏ ਨੇ ਨਾ, ਇਹ ਇੱਕ ਪਿੰਜਰੇ ਦੀ ਤਰ੍ਹਾਂ ਸਾਡਾ ਮੁੱਖ ਮੰਤਰੀ ਉਹਨਾਂ ਨੇ ਬੰਦ ਕੀਤਾ ਹੋਇਆ, ਜਿਹਦੇ ਕਰਕੇ ਜਿਵੇਂ ਉਹ ਬੁਲਾਉਂਦੇ ਨੇ ਉਸੇ ਤਰ੍ਹਾਂ ਤੋਤੇ ਵਾਂਗੂ ਬੋਲੀ ਜਾ ਰਿਹਾ। ਅਸੀਂ ਇਹਦੇ ਇਹੀ ਯਾਦ ਕਰਾਉਣ ਜਾ ਰਹੇ ਹਾਂ ਉੱਥੇ ਮੁੱਖ ਮੰਤਰੀ ਸਾਹਿਬ, ਜਿਹੜਾ ਜਿਹਨਾਂ ਦਾ ਸਾਨੂੰ ਕੋਈ ਡਰ ਨਹੀਂ, ਪਹਿਲਾਂ ਜਿੱਥੇ ਹੋਰ ਬੈਠੇ ਨੇ ਅਸੀਂ ਵੀ ਬਹਿ ਜਾਂਗੇ ਜਾ ਕੇ, ਪਰ ਅਸੀਂ ਜਿਹੜੇ ਕਾਲੇ ਝੰਡੇ ਦਾ ਤੁਸੀਂ ਸ਼ਹੀਦ ਆਜ਼ਮ ਸਰਦਾਰ ਊਧਮ ਸਿੰਘ ਦੇ ਕਿਹਾ ਸੀ, ਹੁਕਮ ਚਾੜਿਆ ਸੀ, ਜਿਵੇਂ ਪਹਿਲੀਆਂ ਸਰਕਾਰਾਂ ਚਾੜਦੀਆਂ ਸੀ ਵੀ ਕੋਈ ਧੀ ਭੈਣ ਕਾਲੀ ਚੁੰਨੀ ਨਹੀਂ ਲਊਗੀ, ਭਾਈ ਕੋਈ ਪੱਗ ਨਹੀਂ ਕਾਲੀ ਬੰਨੂਗਾ, ਕੋਈ ਰੁਮਾਲ ਨਹੀਂ ਹੋਊਗੀ, ਪਟਕਾ ਨਹੀਂ ਕਾਲਾ ਬੰਨੂਗਾ। ਅਸੀਂ ਜਿਹੜਾ ਮੈਂ ਬੰਨ ਕੇ ਚੱਲਿਆ, ਅਸੀਂ ਕਿਤੇ ਵੀ ਹੋਈਏ, ਸਾਡੇ ਜਿਹੜੇ ਸਿੰਘ ਕੋਈ ਕਾਲੀ ਪੱਗ ਬੰਨੂ, ਕੋਈ ਪਟਕਾ ਬੰਨੂ, ਕੋਈ ਕਿਸੇ ਰੁਮਾਲ ਰੱਖੂ, ਉਹ ਇਸ ਕਰਕੇ ਚੱਲਾਂਗੇ। ਮੁੱਖ ਮੰਤਰੀ ਸਾਹਿਬ, ਤੁਹਾਡੀ ਪਾਰਟੀ ਧਰਨਿਆਂ ਚੋਂ ਨਿਕਲੀ ਆ, ਅੰਨਾ ਹਜ਼ਾਰੇ ਵਾਲੀ ਪਾਰਟੀ ਹੈ ਇਹ, ਇਸ ਕਰਕੇ ਤੁਸੀਂ ਕਿਤੇ ਭੁੱਲ ਨਾ ਜਾਇਓ। ਅਸੀਂ ਤੁਹਾਨੂੰ ਕਾਲਾ ਝੰਡਾ ਗਿਫਟ ਵੀ ਦੇਣਾ ਤੇ ਮੰਗ ਪੱਤਰ ਜੋ ਮੈਂ ਬੋਲ ਰਿਹਾ ਤੁਹਾਡੀ ਕੀਤੇ ਹੋਏ ਮੰਗ ਪੱਤਰ ਵੀ ਦੇਣਾ ਤੁਹਾਨੂੰ। ਕਾਲਾ ਝੰਡਾ ਇਸ ਕਰਕੇ ਕਿ ਸਵਾ ਕੁ ਸਾਲ ਰਹਿ ਗਿਆ ਜੀ, ਉਹ ਤੋਂ ਬਾਅਦ ਇਹਨੂੰ ਫੇਰ ਸਾਡੇ ਮੁੱਖ ਮੰਤਰੀ ਨੂੰ ਲੋੜ ਪੈਣੀ ਹੈ, ਇਹਨਾਂ ਨੇ ਵੀ ਸਾਡੇ ਵਾਂਗੂ ਤੱਤੀਆਂ ਸੜਕਾਂ ਤੇ ਹੀ ਆਉਣਾ ਹੈ, ਇਸ ਕਰਕੇ ਭੁੱਲ ਨਾ ਜਾਵੇ, ਕਾਲਾ ਝੰਡਾ ਦਵਾਂਗੇ ਵੀ ਇਹ ਲਾ ਕੇ ਰੱਖ, ਭੁੱਲ ਨਾ ਜਾਏ।
ਪਰ ਲੱਗਦਾ ਕਿ ਕਾਲੇ ਝੰਡੇ ਲਾ ਕੇ ਜਾਂ ਕਾਲੇ ਝੰਡੇ ਦੇ ਕੇ ਇਨਸਾਫ ਮਿਲ ਜਾਏਗਾ, ਕਿਉਂਕਿ ਹੁਣ ਤੱਕ ਦੀਆਂ ਜਥੇਬੰਦੀਆਂ ਨੇ ਅਜਿਹਾ ਕੁਝ ਕੀਤਾ ਹੈ, ਜਾਂ ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਕਹਿ ਲਓ ਕਿ ਬਹੁਤ ਸਾਰੇ ਰੋਸ ਮਾਰਚ ਕਾਲੇ ਝੰਡੇ ਲੈ ਕੇ ਲਹਿਰਾਏ ਗਏ, ਸਰਕਾਰ ਨੂੰ ਇੱਕ ਸੰਕੇਤਕ ਧਰਨੇ ਜਿਹੜੇ ਆ ਉਹ ਦਰਸਾਏ ਗਏ, ਪਰ ਸਰਕਾਰਾਂ ਦੀ ਨੀਂਦ ਤਾਂ ਖੁੱਲਦੀ ਨਹੀਂ। ਉਹ ਕਹਿੰਦੇ ਜਿਹੜੇ ਲਹਿਰਾਉਂਦੇ ਲਹਿਰਾਈ ਚਲੋ, ਸਾਨੂੰ ਇਹਨਾਂ ਕਾਲੇ ਝੰਡਿਆਂ ਤੋਂ ਕੀ ਦਿਖਦਾ। ਉਹਨਾਂ ਕੋਲ ਸਾਰੀ ਤਾਕਤ ਹੈ, ਸ਼ਕਤੀ ਹੈ, ਕਿਉਂਕਿ ਸਰਕਾਰਾਂ ਨੇ ਹਰ ਹਰਬੇ ਵਰਤੇ ਹੁੰਦੇ ਆ। ਇੱਕ ਵੱਡੀ ਫੋਰਸਸ ਵੀ ਉੱਥੇ ਹੋਏਗੀ ਜਦੋਂ ਤੁਸੀਂ ਜਾਣਾ ਉੱਥੇ। ਪਰ ਲੱਗੇ ਲੱਗਦਾ ਕਿ ਤੁਸੀਂ ਜਿਹੜੀ ਗੱਲ ਕਹਿ ਰਹੇ ਹੋ ਕਿ ਅਸੀਂ ਪੰਜਾਬ ਦੇ ਮੁੱਖ ਮੰਤਰੀ ਨੂੰ ਮੰਗ ਪੱਤਰ ਵੀ ਦੇਣਾ ਤੇ ਕਾਲਾ ਝੰਡਾ ਵੀ ਦੇਣਾ, ਉੱਥੇ ਤੱਕ ਪਹੁੰਚੋਗੇ?
ਹਮੇਸ਼ਾ ਗੁਰੂ ਦੇ ਮੂਹਰੇ ਅਰਦਾਸ ਕਰਕੇ ਤੁਰੋ, ਸੱਚੇ ਪਾਤਸ਼ਾਹ ਨੇ ਤੁਹਾਨੂੰ ਸਹੀ ਮੰਜ਼ਿਲ ਤੇ ਪਹੁੰਚਾਉਣਾ। ਇਸ ਕਰਕੇ ਮੁੱਖ ਮੰਤਰੀ ਸਾਹਿਬ, ਸਾਨੂੰ ਸੁਖਬੀਰ ਬਾਦਲ ਵੀ ਕਹਿੰਦਾ ਹੁੰਦਾ ਸੀ ਮੁੱਠੀ ਭਰ ਲੋਕ ਨੇ, ਮੁੱਠੀ ਭਰਾਂ ਨੇ ਔਨ ਰੋਡ ਲਿਆ ਤੇ ਨਾ ਸੜਕ ਤੇ ਫਿਰਦੇ ਨੇ। ਸਾਨੂੰ ਫਿਰ ਕੈਪਟਨ ਅਮਰਿੰਦਰ ਨੇ ਵੀ ਕਿਹਾ ਗੁਪਤ ਤੌਰ ਤੇ ਸੁਖਬੀਰ ਉਹਨਾਂ ਨਾਲ ਦੋਸਤੀ ਪਾ ਕੇ ਵੀ ਥੋੜੇ ਲੋਕ ਨੇ ਜਿਹੜੇ ਪੰਜਾਬ ਦੇ ਹਾਲਾਤ ਨਹੀਂ ਠੀਕ ਰਹਿਣ ਦਿੰਦੇ, ਔਨ ਰੋਡ ਫਿਰਦੇ ਨੇ। ਇਸ ਕਰਕੇ ਮੁੱਖ ਮੰਤਰੀ ਸਾਹਿਬ, ਜਿਹੜਾ ਵੀ ਸਿੱਖ ਕੌਮ ਨਾਲ, ਸਿੱਖ ਧਰਮ ਨਾਲ ਧਰੋਹ ਕਮਾਊਗਾ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਨਾਲ ਕੀਤੀ ਜ਼ਬਾਨ ਤੋਂ ਭੱਜੂਗਾ, ਉਹਦਾ ਹਸਰ ਇਹਨਾਂ ਦੋ ਦਾ ਮੈਂ ਨਾਂ ਲਿਆ। ਇਹ ਕਿਰਪਾ ਕਰਕੇ ਪੜ੍ਹ ਲਿਓ ਇਤਿਹਾਸ, ਤੁਹਾਨੂੰ ਆਪਣੇ ਆਪ ਪਤਾ ਲੱਗ ਜੂ। ਤੁਸੀਂ ਕਦੇ ਕਿਸਾਨਾਂ ਨੂੰ ਕਹਿੰਦੇ ਹੋ ਜਾਲੀ ਕਿਸਾਨ ਨੇ, ਕਦੇ ਮਜ਼ਦੂਰਾਂ ਨੂੰ ਕਹਿੰਦੇ ਹੋ ਜਾਲੀ ਮਜ਼ਦੂਰ ਨੇ। ਇਸ ਕਰਕੇ ਤੁਸੀਂ ਖਾਸਮ ਖਾਸ ਛੇਤੀ ਹੋਏ ਬਣ ਗਏ ਬਹੁਤ ਸਪੀਡ ਨਾਲ ਸਾਢੇ ਕੁ ਤਿੰਨ ਸਾਲ ਚ। ਇਹਦੇ ਕਰਕੇ ਤੁਹਾਨੂੰ ਇਹ ਨਾ ਕਿਤੇ ਭੁਲੇਖਾ ਖਾ ਜਿਓ, ਕਿਤੇ ਆਪਣੇ ਪਰਿਵਾਰ ਨੂੰ ਵੀ ਰਿਸ਼ਤੇਦਾਰਾਂ ਨੂੰ ਭੁੱਲ ਕੇ ਕਹਿ ਦੋ ਵੀ ਇਹ ਵੀ ਨਹੀਂ ਮੈਨੂੰ ਮੇਰੇ ਲੱਗਦੇ, ਇਹਨਾਂ ਦੇ ਕੱਪੜਿਆਂ 'ਚ ਫਰਕ ਹੈ, ਇਹਨੇ ਇਹਨਾਂ ਦੇ ਤੁਰਨ ਫਿਰਨ 'ਚ ਫਰਕ ਹੈ। ਜਦੋਂ ਰਾਜ ਭਾਗ ਤੇ ਵੱਡੇ ਲੋਕਾਂ ਨਾਲ ਦੋਸਤੀਆਂ ਪੈ ਜਾਣ, ਫਿਰ ਹੇਠਲੀਆਂ ਕੀੜੀਆਂ ਹੀ ਲੱਗਦੀਆਂ ਹੁੰਦੀਆਂ ਨੇ। ਮੈਂ ਕਹਿੰਦਾ ਮੁੱਖ ਮੰਤਰੀ ਸਾਹਿਬ ਕਿਰਪਾ ਕਰੋ, ਦਿਨ ਯਾਦ ਕਰੋ ਜਿਹੜੇ ਦਿਨਾਂ 'ਚ ਤੁਸੀਂ ਲੰਘੇ ਹੋ, ਇਹ ਦਿਨ ਦੁਬਾਰਾ ਆ ਜਾਂਦੇ ਹੁੰਦੇ ਨੇ। ਆ ਰਾਜ ਭਾਗ ਆ ਵੀ ਜਾਂਦੇ ਨੇ, ਚੱਲੇ ਵੀ ਜਾਂਦੇ ਹੁੰਦੇ ਨੇ, ਪਰ ਜ਼ਮੀਨ ਤੇ ਰਹੋ।
ਪਰ ਮੇਰਾ ਆਖਰੀ ਸਵਾਲ ਹੈ ਕਿ ਬਹੁਤ ਸਾਰੀਆਂ ਜਥੇਬੰਦੀਆਂ ਅਕਸਰ ਐਲਾਨ ਕਰਦੀਆਂ ਨੇ ਸਰਕਾਰ ਨੂੰ ਘੇਰਨਾ ਹੈ, ਮੁੱਖ ਮੰਤਰੀ ਨੂੰ ਘੇਰਨਾ ਹੈ, ਤਾਂ ਇਸੇ ਤਰ੍ਹਾਂ ਦੇ ਤੁਹਾਡੇ ਵੀ ਐਲਾਨ ਨੇ, ਪਰ ਦੇਖਿਆ ਗਿਆ ਅਸੀਂ ਕਈ ਵਾਰ ਕਿ ਕਿਸਾਨ ਵੀ ਨਜ਼ਰਬੰਦ ਕਰ ਲਏ ਜਾਂਦੇ ਆ, ਬਹੁਤ ਸਾਰੇ ਜਥੇਬੰਦੀਆਂ ਦੇ ਆਗੂ ਵੀ ਜਿਹੜੇ ਆ ਨਜ਼ਰਬੰਦ ਕਰ ਲਏ ਜਾਂਦੇ ਆ। ਲੱਗਦਾ ਕਿ ਜਿਹੜੀ ਸਵੇਰ ਚੜ੍ਹਨੀ ਹੈ ਤੁਹਾਡੇ ਲਈ ਉਹ ਇੰਨੀ ਸੌਖੀ ਹੋਊਗੀ ਕਿ ਤੁਸੀਂ ਫਰੀਦਕੋਟ ਪਹੁੰਚ ਜਾਓਗੇ?
ਸਾਡੀ ਡਿਊਟੀ ਹੈ, ਅਸੀਂ ਦੇਸ਼ ਦੇ ਕਾਨੂੰਨ ਨੂੰ ਮੰਨਦੇ ਹੋਏ, ਉਸ ਨੂੰ ਮੁੱਖ ਰੱਖਦੇ ਹੋਏ, ਸਾਡੀ ਡਿਊਟੀ ਹੈ ਕਿ ਅਸੀਂ ਆਪਣਾ ਹੱਕ ਲੈਣ ਦੇ ਲਈ ਸੜਕ ਤੇ ਵੀ ਜਾਵਾਂਗੇ, ਮੁੱਖ ਮੰਤਰੀ ਦੇ ਪੰਡਾਲ 'ਚ ਵੀ ਜਾਵਾਂਗੇ। ਉਹ ਡਿਊਟੀ ਜਿਵੇਂ ਪਹਿਲੇ ਸਾਨੂੰ ਅੰਦਰ ਬੰਦ ਕਰ ਲੈਂਦੇ, ਕਦੇ ਜੇਲ੍ਹਾਂ 'ਚ ਤੋੜ ਦਿੰਦੇ, ਤੇ ਪਹਿਲੇ ਵੀ ਇਹੀ ਕੁਝ ਕਰਦੇ ਰਹੇ ਨੇ। ਜੇ ਉਹੀ ਰਾਹ ਤੇ ਸਾਡਾ ਮੁੱਖ ਮੰਤਰੀ ਚੱਲਦਾ, ਸਾਨੂੰ ਕੋਈ ਇਤਰਾਜ਼ ਨਹੀਂ, ਕੋਈ ਉਲਾਂਭਾ ਨਹੀਂ ਦਿੰਦੇ, ਪਰ ਜਿਹੜਾ ਏਜੰਡਾ ਸਾਡਾ ਮੁੱਖ, ਜਿਹੜਾ ਰਾਹ ਅਸੀਂ ਲੈ ਕੇ ਤੁਰੇ ਹੋਏ ਆ, ਉਹਦੇ ਤੇ ਸਹੀ ਪਹੁੰਚਾਂਗੇ। ਸਾਡੀ ਡਿਊਟੀ ਹੈ, ਜੋ ਅਸੀਂ ਜ਼ਬਾਨ ਤੋਂ ਕਹਿਤਾ, ਅਸੀਂ ਜ਼ਰੂਰ ਮਿਹਨਤ ਕਰਾਂਗੇ। ਅੱਗੇ ਸਰਕਾਰਾਂ ਜਾਣ, ਉਹਨਾਂ ਦਾ ਕੰਮ ਜਾਣ।
ਧੰਨਵਾਦ। ਇਹ ਸਨ ਪਰਮਜੀਤ ਸਿੰਘ ਸੋਲੀ, ਜਿਨ੍ਹਾਂ ਨੇ ਸਪਸ਼ਟ ਕੀਤਾ ਕਿ ਪੰਜਾਬ ਦੇ ਮੁੱਖ ਮੰਤਰੀ ਜਾਂ ਸਰਕਾਰਾਂ ਜਿਹੜੀਆਂ ਨੇ ਅਕਸਰ ਕੁਝ ਜਥੇਬੰਦੀਆਂ ਨੂੰ ਮੁੱਠੀ ਭਰ ਲੋਕ ਕਹਿ ਕੇ ਡਰਾਉਣ ਦੀ ਕੋਸ਼ਿਸ਼ ਕਰਦੀਆਂ ਜਾਂ ਜਦੋਂ ਉਹਨਾਂ ਨੇ ਸੰਘਰਸ਼ ਤੇ ਨਿਕਲਣਾ, ਉਹਨਾਂ ਨੂੰ ਨਜ਼ਰਬੰਦ ਕਰ ਲੈਂਦੀਆਂ, ਪਰੰਤੂ ਉਹਨਾਂ ਨੇ ਇੱਕ ਟੀਚਾ ਮਿੱਥਿਆ ਹੋਇਆ ਕਿ ਉਹਨਾਂ ਦੀ ਪਾਰਟੀ ਦਾ ਇੱਕ ਏਜੰਡਾ ਹੈ, ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਹੈ ਜਾਂ ਕੁਝ ਸਰਕਾਰ ਪ੍ਰਤੀ ਹੋਰ ਵੀ ਕੁਝ ਮੰਗਾਂ ਨੇ। ਉਹ ਮੰਗ ਪੱਤਰ ਪੰਜਾਬ ਦੇ ਮੁੱਖ ਮੰਤਰੀ ਨੂੰ ਦੇਣਾ, ਉਹ ਕਾਲੇ ਝੰਡੇ ਲਹਿਰਾ ਕੇ ਦੇਣਾ ਪੰਜਾਬ ਦੇ ਮੁੱਖ ਮੰਤਰੀ ਨੂੰ। ਜਿੱਥੇ ਉਹ ਮੰਗ ਪੱਤਰ ਦੇਣਗੇ, ਉੱਥੇ ਕਾਲਾ ਝੰਡਾ ਵੀ ਪੰਜਾਬ ਦੇ ਮੁੱਖ ਮੰਤਰੀ ਨੂੰ ਇਸ ਕਰਕੇ ਦੇਣਗੇ ਕਿ ਤੁਹਾਡੀ ਪਾਰਟੀ ਵੀ ਜਿਹੜੀ ਹੈ ਉਹ ਰੋਸ ਧਰਨਿਆਂ ਚੋਂ, ਸੰਘਰਸ਼ ਚੋਂ ਨਿਕਲੀ ਹੋਈ ਪਾਰਟੀ ਹੈ, ਤਾਂ ਆਖਰ ਜਦੋਂ ਹੁਣ ਤੁਹਾਡੀ ਸਰਕਾਰ ਦੇ ਸਾਹਮਣੇ ਬਹੁਤ ਸਾਰੇ ਸੰਘਰਸ਼ ਹੋ ਰਿਹਾ ਤਾਂ ਉਹਨਾਂ ਨੂੰ ਵੇਖ ਕੇ ਇੰਨੀ ਪੀੜਾ ਕਿਉਂ ਹੋ ਰਹੀ ਹੈ? ਕੈਮਰਾਮੈਨ ਅਮਰਿਕੰਦਰ ਸਿੰਘ ਦੇ ਨਾਲ ਕਵਰ ਸਿੰਘ ਬੇਦੀ, ਮਸਾ ਟੀਵੀ, ਪਟਿਆਲਾ।